ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਤੇ ਢੋਲ ਮੇਰੇ ਲੂੰਗੀ ਓਏ, ਹੋ ਵਤ ਭਵਾਨੀ ਆ ਮੈਂ ਰੇਸ਼ਮ ਦੀਆਂ ਡੋਰਾਂ। ਹੋਵੇ ਕੋਈ ਆਉਂਦਾ ਆਉਂਦਾ ਅੱਖੋਂ ਓਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ ਤੇਰੀ ਸੌ ਆਉਂਦਾ ਆਉਂਦਾ ਅੱਖੋਂ ਓਲੇ ਹੋ ਗਿਆ। ਵੇ ਮੈਂ ਦੂਰ ਤੋਂ, ਹੋ ਬੱਲੇ ਦੂਰ ਤੋਂ, ਹੋ ਸ਼ਾਵਾ ਦੂਰ ਤੋਂ ਪਛਾਣ ਦਈਆਂ ਤੋਰਾਂ। ਹੋ ਹੋ।
ਕਿਆ ਬਾਤ ਹੈ, ਬਹੁਤ ਵਧੀਆ ਤੇ ਸੁਰੀਲੀ ਆਵਾਜ਼ ਹੈ। ਭੈਣੇ, ਪਤਾ ਚੱਲਿਆ ਦੋ ਭਰਾਵਾਂ ਦੀ ਤੁਸੀਂ ਲਾਡਲੀ ਭੈਣ ਹੋ। ਤੁਸੀਂ ਪਰਿਵਾਰ ਦੇ ਵਿੱਚ ਵੱਡੇ ਹੋ ਜਾਂ ਭਰਾ ਵੱਡੇ ਨੇ?
ਮੈਂ ਪਰਿਵਾਰ ਵਿੱਚ ਵੱਡੀ ਹਾਂ।
ਤੇ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਪਰਿਵਾਰ ਦੇ ਤੇ ਘਰ ਦੇ ਹਾਲਾਤ ਕੁਛ ਸਹੀ ਨਹੀਂ ਨੇ, ਨਹੀਂ ਹੈਗੇ ਕਿ ਮੈਂ ਅੱਗੇ ਪੜ੍ਹ ਵੀ ਨਹੀਂ ਸਕਦੀ, ਕਿ ਜਿਹਦੇ ਕਰਕੇ ਅਤੇ ਮੇਰਾ ਮੇਰਾ ਛੋਟਾ ਭਰਾ ਆ ਮੇਰੇ ਤੋਂ, ਕਿ ਉਹ ਨਾਈਨਥ ਕਲਾਸ ਵਿੱਚ ਪੜ੍ਹਦਾ, ਉਹਨੂੰ ਘਰ ਦੇ ਹਾਲਾਤਾਂ ਕਰਕੇ ਜਿਹੜਾ ਆ ਸਕੂਲ ਤੋਂ ਹਟਾ ਕੇ ਕੁਛ ਕੰਮ 'ਤੇ ਪਾਇਆ ਹੋਇਆ ਕਿ ਉਹ ਵੀ ਪਾਪਾ ਨਾਲ ਥੋੜ੍ਹੀ ਮਦਦ ਕਰ ਸਕੇ ਉਹਨਾਂ ਦੀ।
ਕਿੰਨਾ ਪੜ੍ਹੇ ਹੋ ਤੁਸੀਂ ਕਿ ਪੜ੍ਹ ਰਹੇ ਹੋ ਜੀ?
ਮੈਂ ਪਲੱਸ ਟੂ ਕੰਪਲੀਟ ਕਰ ਲਈ ਹੋਈ ਹੈ ਅਤੇ ਮੈਂ ਅੱਗੇ ਸਟ ਪੜ੍ਹਨਾ ਚਾਹੁੰਦੀ ਹਾਂ, ਸਟੱਡੀ ਕਰਨਾ ਚਾਹੁੰਦੀ ਹਾਂ, ਪਰ ਇਹ ਕਿ ਕਿ ਮੈਂ ਕਾਲਜ ਵਿੱਚ ਐਡਮਿਸ਼ਨ ਲੈਣਾ ਚਾਹੁੰਦੀ ਹਾਂ ਅੱਗੇ ਅਤੇ ਪਰ
ਪਰ ਕਿਉਂ ਨਹੀਂ ਹੋ ਪਾ ਰਹੀ ਐਡਮਿਸ਼ਨ, ਨਹੀਂ ਹੋ ਪਾ ਰਹੀ ਜਾਂ ਕੀ ਪਰੇਸ਼ਾਨੀ?
ਐਡਮਿਸ਼ਨ ਨਹੀਂ ਹੋ ਪਾ ਰਹੀ ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਹੈ ਕਿ ਅੱਗੇ ਪੜ੍ਹ ਸਕੀਏ।
ਪੜ੍ਹਾਈ ਦੇ ਵਿੱਚ ਅੜਚਨ ਕੀ ਆ ਰਹੀ ਹੈ, ਇਹ ਦੱਸੋ।
ਮੈਂ ਬਸ ਇਹੀ ਚਾਹੁੰਦੀ ਹਾਂ ਕਿ ਮੇਰੀ ਜਿਹੜੀ ਪੜ੍ਹਾਈ ਆ ਉਹ ਰੁਕੇ ਨਾ, ਕਿ ਮੇਰੀ ਪੜ੍ਹਾਈ ਜਿਹੜੀ ਹੈ ਉਹ ਪੂਰੀ ਹੋਵੇ। ਮੈਨੂੰ ਬਸ ਇਹੀ ਹੈ ਕਿ ਮੈਂ ਪੜ੍ਹ ਸਕਾਂ ਅੱਗੇ, ਬਸ ਮੇਰੀ ਇੰਨੀ ਕੁ ਜਿਹੜੀ ਆ ਮੈਨੂੰ ਕੀਤੀ ਜਾ ਮਦਦ ਕੀਤੀ ਜਾਵੇ ਕਿ ਮੈਂ ਪੜ੍ਹ ਸਕਾਂ ਅੱਗੇ, ਮੇਰੀ ਪੜ੍ਹਾਈ ਨਾ ਰੁਕ ਸਕੇ।
ਤੇ ਭੈਣੇ, ਰੱਬ ਨੇ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਜ਼ਰੂਰ ਨਵਾਜਿਆ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਜੇ ਇੰਨਾ ਵਧੀਆ ਹੁਨਰ ਦਿੱਤਾ ਸੀ, ਟੈਲੈਂਟ ਦਿੱਤਾ ਸੀ, ਤਾਂ ਹਾਲਾਤ ਵੀ ਵਧੀਆ ਦੇ ਦਿੰਦੇ, ਕਿਉਂਕਿ ਜ਼ਿਆਦਾਤਰ ਪੈਸੇ ਵਾਲਿਆਂ ਦੇ ਹਾਲਾਤ ਜਿਹੜੇ ਨੇ ਉਹਨਾਂ ਦੇ ਹੁਨਰ ਦਾ ਮੁੱਲ ਵੀ ਪੈ ਜਾਂਦਾ ਹੈ। ਜਿਹੜੇ ਮਾੜੇ ਹਾਲਾਤਾਂ ਵਾਲੇ ਹੁੰਦੇ ਨੇ, ਚਾਹੇ ਵੀਹ ਵਾਰੀ ਸੌ ਹੁਨਰ ਹੋਵੇ, ਉਹ ਦੱਬਿਆ ਰਹਿ ਜਾਂਦਾ ਹੈ। ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਨਾਰਾਜ਼ਗੀ ਵੀ ਹੁੰਦੀ ਆ, ਪਰ ਉਸ ਮਾਲਕ ਦੀ ਰਜ਼ਾ ਵਿੱਚ ਰਹੀਦਾ ਹੈ ਕਿ ਜਿਹਨੇ ਸਾਨੂੰ ਪਾਲਿਆ, ਇੱਥੋਂ ਤੱਕ ਲਿਆਂਦਾ, ਕਿ ਸ਼ਾਇਦ ਉਹਨੇ ਅੱਗੇ ਬਹੁਤ ਵਧੀਆ ਕੁਛ ਲਿਖਿਆ ਹੋਏਗਾ ਸਾਡੇ ਵਾਸਤੇ। ਜਿਹਨੇ ਇੰਨੀ ਸਾਨੂੰ ਜਨਮ ਦਿੱਤਾ ਹੈ, ਇੱਥੋਂ ਤੱਕ ਲੈ ਕੇ ਸਾਨੂੰ ਇੱਥੋਂ ਤੱਕ ਪਹੁੰਚਾ ਰਿਹਾ, ਸ਼ਾਇਦ ਉਹਨੇ ਕੁਛ ਅੱਗੇ ਵਧੀਆ ਸਾਡੇ ਵਾਸਤੇ ਲਿਖਿਆ ਹੋਏਗਾ ਕਿ ਇਸ ਹਾਲਾਤ ਤੋਂ ਉਹ ਕੱਢ ਵੀ ਸਕਦਾ ਹੈ। ਜੇ ਇਸ ਇਹਨੇ ਉਹਨੇ ਇਸ ਹਾਲਾਤ ਵਿੱਚ ਸਾਨੂੰ ਸੁੱਟਿਆ ਹੋਇਆ ਤੇ ਸ਼ਾਇਦ ਅੱਗੇ ਬਹੁਤ ਵਧੀਆ ਕਰ ਸਕਦਾ ਸਾਡੇ ਲਈ।
ਤਾਂ ਜ਼ਰੂਰ ਦੋਸਤੋ, ਇਸ ਭੈਣ ਦੇ ਹਾਲਾਤ ਜਿਹੜੇ ਨੇ ਤਸਵੀਰਾਂ ਵਿੱਚ ਬਿਆਨ ਹੋ ਰਹੇ ਨੇ। ਮਾੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਹੈ ਪਰਿਵਾਰ, ਤਾਂ ਧੀ ਦੇ ਸਿਰ- ਮੋਢਿਆਂ ਤੇ ਬੜੀਆਂ ਜ਼ਿੰਮੇਵਾਰੀਆਂ ਨੇ। ਪਰਿਵਾਰ ਦੇ ਸਭ ਤੋਂ ਵੱਡੀ ਧੀ ਹੈ ਸਾਡੀ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਧੀ ਦੀ ਪੜ੍ਹਾਈ ਵੀ ਅਧੂਰੀ ਹੈ। ਤੇ ਜਿਹੜਾ ਵੀਰ ਇਹਨਾਂ ਦਾ, ਉਹਨਾਂ ਦੀ ਪੜ੍ਹਾਈ ਵੀ ਵਿੱਚੇ ਨੌਵੀਂ ਦੇ ਵਿੱਚੋਂ ਹਟਣਾ ਪਿਆ ਮਜਬੂਰੀਆਂ ਦੀ ਵਜ੍ਹਾ ਨਾਲ। ਤਾਂ ਪੰਜਾਬੀਓ, ਪੰਜਾਬ ਦੇ ਵਿੱਚ ਰਹਿ ਰਹੇ ਹਾਂ ਅਸੀਂ, ਪੰਜਾਬੀ ਵਿਰਸਾ ਸੰਭਾਲਿਆ ਹੋਇਆ ਸਾਡੀ ਧੀ ਨੇ। ਇਸ ਪੰਜਾਬੀ ਵਿਰਸੇ ਦਾ ਮੁੱਲ ਪਾਈਏ, ਇਸ ਪੰਜਾ- ਭੈਣ ਦੇ ਬੋਲਾਂ ਦਾ ਮੁੱਲ ਪਾਈਏ, ਕਿਉਂਕਿ ਪੰਜਾਬ ਦੀ ਧੀ ਹੈ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਧੀ ਦਾ ਸਾਥ ਦੇਣਾ।